ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਜੋ ਕਿ ਸਿੱਧੂ ਮੂਸੇਵਾਲੇ ਦਾ Song 0008 ਜੈਨੀ ਜੌਹਲ ਦੇ ਨਾਲ ਆਇਆ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਸਮਾਂ ਪਹਿਲਾਂ ਜੋ ਕਿ ਹੈ ਸਿੱਧੂ ਮੂਸੇਵਾਲੇ ਦਾ ਗੀਤ ਜੋ ਕਿ ਪੀਬੀ ਪਿੰਡ ਮੋਹਾਲੀ ਦੇ ਨਾਮ ਤੇ 0008 ਜੋ ਕਿ ਲੀਕ ਹੋ ਚੁੱਕਿਆ ਸੀ। ਉਸ ਨੂੰ ਲੈ ਕੇ ਚੱਲਦੇ ਹਾਂ ਦੋਸਤੋ ਕਿ ਸਿੱਧੂ ਪਰਿਵਾਰ ਵੱਲੋਂ ਜੋ ਕਿ ਹੈ 11 ਜੂਨ ਨੂੰ ਜੋ ਕਿ ਸਿੱਧੂ ਦੀ EP ਜੋ ਕਿ ਹੈ ਰਿਲੀਜ਼ ਕੀਤੀ ਗਈ ਸੀ, ਉਸ ਵਿੱਚ 0008 ਜੋ ਗਾਣਾ ਲੀਕ ਹੋਇਆ ਸੀ, ਉਹ ਦੋਸਤੋ ਜੋ ਕਿ ਰਿਲੀਜ਼ ਕੀਤਾ ਗਿਆ ਹੈ ਕਿ ਜੈਨੀ ਜੌਹਲ ਵੱਲੋਂ ਜੋ ਕਿ ਸਿੱਧੂ ਪਰਿਵਾਰ ਦੇ ਨਾਲ ਕਾਫੀ ਜ਼ਿਆਦਾ ਹਮਦਰਦੀ ਵੀ ਜਤਾਈ ਗਈ ਸੀ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਮਰਡਰ ਹੋਣ ਤੋਂ ਬਾਅਦ punjab ਦੀਆਂ ਦੋ ਕੁੜੀਆਂ ਹੀ ਸਿੱਧੂ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਸੀ, ਇੱਕ ਸੀ jony johal ਤੇ ਇੱਕ ਸੀ ਰੁਪਿੰਦਰ ਹਾਂਡਾ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ ਜੈਨੀ ਜੌਹਲ ਦੇ ਜੋ ਕਿ ਹੈ ਰਿਲੇਸ਼ਨ ਸਿੱਧੂ ਪਰਿਵਾਰ ਦੇ ਨਾਲ ਵਿਗੜ ਚੁੱਕੇ ਹਨ। ਇੱਕ ਪੱਤਰਕਾਰ ਵੱਲੋਂ ਜੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਕੋਲੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਜੈਨੀ ਜੌਹਲ ਨਾਲ ਹੁਣ ਇੰਨਾ ਕਿਉਂ ਨਹੀਂ ਵਰਤਦੇ। ਦੋਸਤੋ, ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਹੋਰ ਕੀ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਸਿੱਧੂ ਪਰਿਵਾਰ ਦੇ ਨਾਲ ਜੈਨੀ ਜੌਹਲ ਦੀ ਕੋਈ ਤਰੇੜ?
ਨਹੀਂ ਨਹੀਂ ਨਹੀਂ, ਸਾਡਾ ਉਸ ਬੇਟੀ ਨਾਲ ਕੋਈ ਫਰਕ ਨਹੀਂ ਹੈ। ਉਹ ਵਧੀਆ ਬਿਜ਼ੀ ਹੈ, ਆਪਣਾ ਸੋਹਣਾ ਕੰਮ ਕਰ ਰਹੀ ਹੈ। ਮੇਰੇ ਤੱਕ ਕੋਈ ਲੋੜ ਪੈਂਦੀ ਤਾਂ ਅਸੀਂ ਹਾਜ਼ਰ ਹਾਂ।
ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।